ਨੋਬਤ ਸ੍ਰੀ ਗਾਂਜੀ ਤੁਹਾਡਾ ਦਿਨ ਕੋ ਚੰਗਾ ਹੋਵੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਲਓ ਜੀ ਅੱਜ ਆਪਾਂ ਬਣਾਉਣ ਲੱਗੇ ਹਾਂ ਸਾਗ ਬਹੁਤ ਹੀ ਵਧੀਆ ਦੇਸੀ ਤਰੀਕੇ ਨਾਲ ਆਪਾਂ ਦਾਤ ਨਾਲ ਕੱਟ ਕੇ ਸਾਗ ਅੱਜ ਜੋ ਬਣਾਵਾਂਗੇ ਆਪਾਂ ਸਾਗ ਨੂੰ ਕੱਟ ਲਿਆ ਹੈ ਜੀ ਆਪਾਂ ਬਾਲਟੀ ਵਿੱਚ ਸਾਗ ਪਾ ਕੇ ਪਾਣੀ ਪਾ ਕੇ ਨੂੰ ਚੰਗੀ ਤਰ੍ਹਾਂ ਢੋਲਾਂਗੇ ਤੋਂ ਬਾਅਦ ਉਹਨੂੰ ਆਪਾਂ ਤੀਲੇ ਦੇ ਵਿੱਚ ਪਾਵਾਂਗੇ ਆਪਣਾ ਸਾਗ ਗਰਿੱਜਣਾ ਸ਼ੁਰੂ ਹੋ ਚੁੱਕਾ ਹੈ ਜੀ ਦੇਖੋ ਹੁਣ ਇਹਦੇ ਵਿੱਚ ਆਪਾਂ ਗ੍ਰाइंड ਕਰਕੇ ਮਸਾਲਾ ਹਰੀ ਮਿਰਚ ਲਸਣ ਅਤੇ ਅਦਰਕ ਪਾ ਦਤਾ ਹੁਣ ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਮਿਕਸ ਕਰਨ ਤੋਂ ਬਾਅਦ ਇਹਨੂੰ ਆਪਾਂ ਰੱਖ ਦਾਂਗੇ ਹੁਣ ਆਪਾਂ ਸਾਗ ਨੂੰ ਮੱਕੀ ਦਾ ਆਟਾ ਪਾ ਕੇ ਕੰਗੀ ਤਰ੍ਹਾਂ ਕੂਟ ਲਿਆ ਹੈ ਜੀ ਜਿੱਤੋਂ ਇੰਨਾ ਵਧੀਆ ਸਾਗ ਮਿਕਸ ਹੋ ਚੁੱਕਾ ਹੈ ਵਿੱਚ ਮੱਕੀ ਦਾ ਆਟਾ ਲਓ ਜੀ ਹੁਣ ਆਪਾਂ ਲਾਵਾਂਗੇ ਸਾਗ ਨੂੰ ਤੜਕਾ ਗ੍ਰाइंड ਕਰਕੇ ਰੋਧੀਆਂ ਆਪਾਂ ਪਤਾ ਹੈ ਜੀ ਪਿਆਜ਼ ਹਰੀ ਮਿਰਚ ਨੂੰ ਚੰਗੀ ਤਰ੍ਹਾਂ ਗ੍ਰाइंड ਕਰਕੇ ਮਿਕਸ लाता पूरी तरह ब्राउन होनेज बाद है जी उत्पादना है जी साग साग का कलर देखो कि प्यारा बनया है